ਇਹਨਾਂ ਦੇ ਐਮਐਲਏ ਨੂੰ ਇਹ ਪੁੱਛੋ ਵੀ ਤੁਹਾਨੂੰ ਕਿਸੇ ਨੇ, ਮੈਂ ਬਾਰਾਂ ਕੁਐਸਚਨ ਪਿਛਲੇ ਤਿੰਨ ਸੈਸ਼ਨਸ ਤੋਂ ਬਾਰਾਂ ਕੁਐਸਚਨ ਆ, ਮੈਂ ਤੁਹਾਨੂੰ ਉਹਦੀ ਕਾਪੀ ਵੀ ਕੱਲ੍ਹ ਨੂੰ ਫੜਾ ਦੂੰਗਾ, ਇੱਕ ਵੀ ਨਹੀਂ ਲਾਇਆ। ਮੈਂ ਕਿਹਾ ਯਾਰ ਇਹ ਕੀ ਤਕਲੀਫ ਦੇ ਆ ਤੁਹਾਨੂੰ? ਤੇ ਮੈਂ ਸਪੀਕਰ ਸਾਹਿਬ ਕੋਲ ਗਿਆ, ਮੈਂ ਕਿਹਾ ਸਪੀਕਰ ਸਾਹਿਬ ਇਹ ਮਾੜਾ ਜਿਹਾ ਤੇ ਯਾਰ ਕਿਤੇ ਇੱਕ ਅੱਧਾ ਲਾ ਦਿਓ। ਕਹਿੰਦਾ ਨਹੀਂ, ਥੋੜੇ ਜਿਹਾ ਬਦਲਵੇਂ ਢੰਗ ਨਾਲ ਦਿਓ ਨਾ, ਤੁਸੀਂ ਵੀ ਬਹੁਤ ਤਿੱਖਾ ਕੁਐਸਚਨ ਕਰਦੇ ਆ। ਮੈਂ ਕਿਹਾ ਯਾਰ ਫਿਰ ਹੁਣ ਤਿੱਖਾ, ਮੈਂ ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਕਰ ਕੀ ਦਿੱਤਾ ਇਹ ਤਾਂ ਦੱਸ ਦਿਓ। ਮੈਂ ਤਾਂ ਇੰਨੀ ਗੱਲ ਹੀ ਕਹਿਣਾ ਨਾ, ਮੈਂ ਕਹਿੰਦਾ ਮੈਂ ਮੈਂ ਤਾਂ ਕਹਿੰਦਾ ਮੈਂ ਇਹਨਾਂ ਨੂੰ ਇੱਕ ਕੁਐਸਚਨ ਪਾਇਆ ਕਿ ਜਿਹੜਾ ਸੀਐਮ ਸਾਹਿਬ ਦਾ ਹੁਣ ਤੱਕ ਜਹਾਜ਼ਾਂ ਦਾ ਖਰਚਾ ਦੱਸ ਦਿਓ। ਅੱਛਾ, ਕਹਿੰਦੇ ਸਿਕਿਉਰਿਟੀ ਰੀਜ਼ਨਸ ਆ। ਮੈਂ ਕਿਹਾ ਹੈਰਾਨ, ਮੈਂ ਤਾਂ ਹੈਰਾਨਗੀ ਦੀ ਗੱਲ ਹੈ, ਮੈਨੂੰ ਇਸ ਗੱਲ ਤੇ ਸ਼ਰਮ ਆਉਂਦੀ ਆ। ਔਰ ਪੁਲਿਸ ਜਿਹੜਾ ਇਹਦਾ ਆਨਸਰ ਵੀ ਦਿੰਦੀ ਆ, ਯਾਰ ਜਿਹੜੇ ਜਿਹੜੇ ਫੇਰੇ ਲੱਗ ਚੁੱਕੇ ਆ ਉਹਦੇ ਕਿੱਥੇ ਸਿਕਿਉਰਿਟੀ? ਉਹ ਤਾਂ ਕਦੀ ਅਮਰੀਕਾ ਦੇ ਪ੍ਰੈਜ਼ੀਡੈਂਟ ਨਾਲ ਵੀ ਇਹੋ ਜਿਹੀ ਗੱਲ ਨਹੀਂ ਹੁੰਦੀ ਜਿਹੜੀ ਇਹ ਕਰਨ ਡਏ ਆ। ਇਹਨਾਂ ਦੇ ਐਮਐਲਏ ਨੂੰ ਇਹ ਪੁੱਛੋ ਵੀ ਤੁਹਾਨੂੰ ਕਿਸੇ ਨੇ, ਮੈਂ ਬਾਰਾਂ ਕੁਐਸਚਨ ਪਿਛਲੇ ਤਿੰਨ ਸੈਸ਼ਨਸ ਤੋਂ ਬਾਰਾਂ ਕੁਐਸਚਨ ਆ, ਮੈਂ ਤੁਹਾਨੂੰ ਉਹਦੀ ਕਾਪੀ ਵੀ ਕੱਲ੍ਹ ਨੂੰ ਫੜਾ ਦੂੰਗਾ, ਇੱਕ ਵੀ ਨਹੀਂ ਲਾਇਆ। ਮੈਂ ਕਿਹਾ ਯਾਰ ਇਹ ਕੀ ਤਕਲੀਫ ਦੇ ਆ ਤੁਹਾਨੂੰ? ਤੇ ਮੈਂ ਸਪੀਕਰ ਸਾਹਿਬ ਕੋਲ ਗਿਆ, ਮੈਂ ਕਿਹਾ ਸਪੀਕਰ ਸਾਹਿਬ ਇਹ ਮਾੜਾ ਜਿਹਾ ਤੇ ਯਾਰ ਕਿਤੇ ਇੱਕ ਅੱਧਾ ਲਾ ਦਿਓ। ਕਹਿੰਦਾ ਨਹੀਂ, ਥੋੜੇ ਜਿਹਾ ਬਦਲਵੇਂ ਢੰਗ ਨਾਲ ਦਿਓ ਨਾ, ਤੁਸੀਂ ਵੀ ਬਹੁਤ ਤਿੱਖਾ ਕੁਐਸਚਨ ਕਰਦੇ ਆ। ਮੈਂ ਕਿਹਾ ਯਾਰ ਫਿਰ ਹੁਣ ਤਿੱਖਾ, ਮੈਂ ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਕਰ ਕੀ ਦਿੱਤਾ ਇਹ ਤਾਂ ਦੱਸ ਦਿਓ। ਮੈਂ ਤਾਂ ਇੰਨੀ ਗੱਲ ਹੀ ਕਹਿਣਾ ਨਾ, ਮੈਂ ਕਹਿੰਦਾ ਮੈਂ ਮੈਂ ਤਾਂ ਕਹਿੰਦਾ ਮੈਂ ਇਹਨਾਂ ਨੂੰ ਇੱਕ ਕੁਐਸਚਨ ਪਾਇਆ ਕਿ ਜਿਹੜਾ ਸੀਐਮ ਸਾਹਿਬ ਦਾ ਹੁਣ ਤੱਕ ਜਹਾਜ਼ਾਂ ਦਾ ਖਰਚਾ ਦੱਸ ਦਿਓ। ਅੱਛਾ, ਕਹਿੰਦੇ ਸਿਕਿਉਰਿਟੀ ਰੀਜ਼ਨਸ ਆ। ਮੈਂ ਕਿਹਾ ਹੈਰਾਨ, ਮੈਂ ਤਾਂ ਹੈਰਾਨਗੀ ਦੀ ਗੱਲ ਹੈ, ਮੈਨੂੰ ਇਸ ਗੱਲ ਤੇ ਸ਼ਰਮ ਆਉਂਦੀ ਆ। ਔਰ ਪੁਲਿਸ ਜਿਹੜਾ ਇਹਦਾ ਆਨਸਰ ਵੀ ਦਿੰਦੀ ਆ, ਯਾਰ ਜਿਹੜੇ ਜਿਹੜੇ ਫੇਰੇ ਲੱਗ ਚੁੱਕੇ ਆ ਉਹਦੇ ਕਿੱਥੇ ਸਿਕਿਉਰਿਟੀ? ਉਹ ਤਾਂ ਕਦੀ ਅਮਰੀਕਾ ਦੇ ਪ੍ਰੈਜ਼ੀਡੈਂਟ ਨਾਲ ਵੀ ਇਹੋ ਜਿਹੀ ਗੱਲ ਨਹੀਂ ਹੁੰਦੀ ਜਿਹੜੀ ਇਹ ਕਰਨ ਡਏ ਆ। ਇਹਨਾਂ ਦੇ ਐਮਐਲਏ ਨੂੰ ਇਹ ਪੁੱਛੋ ਵੀ ਤੁਹਾਨੂੰ ਕਿਸੇ ਨੇ, ਮੈਂ ਬਾਰਾਂ ਕੁਐਸਚਨ ਪਿਛਲੇ ਤਿੰਨ ਸੈਸ਼ਨਸ ਤੋਂ ਬਾਰਾਂ ਕੁਐਸਚਨ ਆ, ਮੈਂ ਤੁਹਾਨੂੰ ਉਹਦੀ ਕਾਪੀ ਵੀ ਕੱਲ੍ਹ ਨੂੰ ਫੜਾ ਦੂੰਗਾ, ਇੱਕ ਵੀ ਨਹੀਂ ਲਾਇਆ। ਮੈਂ ਕਿਹਾ ਯਾਰ ਇਹ ਕੀ ਤਕਲੀਫ ਦੇ ਆ ਤੁਹਾਨੂੰ? ਤੇ ਮੈਂ ਸਪੀਕਰ ਸਾਹਿਬ ਕੋਲ ਗਿਆ, ਮੈਂ ਕਿਹਾ ਸਪੀਕਰ ਸਾਹਿਬ ਇਹ ਮਾੜਾ ਜਿਹਾ ਤੇ ਯਾਰ ਕਿਤੇ ਇੱਕ ਅੱਧਾ ਲਾ ਦਿਓ। ਕਹਿੰਦਾ ਨਹੀਂ, ਥੋੜੇ ਜਿਹਾ ਬਦਲਵੇਂ ਢੰਗ ਨਾਲ ਦਿਓ ਨਾ, ਤੁਸੀਂ ਵੀ ਬਹੁਤ ਤਿੱਖਾ ਕੁਐਸਚਨ ਕਰਦੇ ਆ। ਮੈਂ ਕਿਹਾ ਯਾਰ ਫਿਰ ਹੁਣ ਤਿੱਖਾ, ਮੈਂ ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਕਰ ਕੀ ਦਿੱਤਾ ਇਹ ਤਾਂ ਦੱਸ ਦਿਓ। ਮੈਂ ਤਾਂ ਇੰਨੀ ਗੱਲ ਹੀ ਕਹਿਣਾ ਨਾ, ਮੈਂ ਕਹਿੰਦਾ ਮੈਂ ਮੈਂ ਤਾਂ ਕਹਿੰਦਾ ਮੈਂ ਇਹਨਾਂ ਨੂੰ ਇੱਕ ਕੁਐਸਚਨ ਪਾਇਆ ਕਿ ਜਿਹੜਾ ਸੀਐਮ ਸਾਹਿਬ ਦਾ ਹੁਣ ਤੱਕ ਜਹਾਜ਼ਾਂ ਦਾ ਖਰਚਾ ਦੱਸ ਦਿਓ। ਅੱਛਾ, ਕਹਿੰਦੇ ਸਿਕਿਉਰਿਟੀ ਰੀਜ਼ਨਸ ਆ। ਮੈਂ ਕਿਹਾ ਹੈਰਾਨ, ਮੈਂ ਤਾਂ ਹੈਰਾਨਗੀ ਦੀ ਗੱਲ ਹੈ, ਮੈਨੂੰ ਇਸ ਗੱਲ ਤੇ ਸ਼ਰਮ ਆਉਂਦੀ ਆ। ਔਰ ਪੁਲਿਸ ਜਿਹੜਾ ਇਹਦਾ ਆਨਸਰ ਵੀ ਦਿੰਦੀ ਆ, ਯਾਰ ਜਿਹੜੇ ਜਿਹੜੇ ਫੇਰੇ ਲੱਗ ਚੁੱਕੇ ਆ ਉਹਦੇ ਕਿੱਥੇ ਸਿਕਿਉਰਿਟੀ? ਉਹ ਤਾਂ ਕਦੀ ਅਮਰੀਕਾ ਦੇ ਪ੍ਰੈਜ਼ੀਡੈਂਟ ਨਾਲ ਵੀ ਇਹੋ ਜਿਹੀ ਗੱਲ ਨਹੀਂ ਹੁੰਦੀ ਜਿਹੜੀ ਇਹ ਕਰਨ ਡਏ ਆ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।